ਵੀ ਵਿਆਹ ਕਰਦੇ।
ਕਰ ਦਿੰਨੀ ਤੇਰਾ।
ਉਹਦਾ ਤਾਂ ਕਰਤਾ ਆ। ਇੱਕ ਹੱਥ ਨਾਲ ਰੋਟੀ ਖਾਧੀ ਨਹੀਂ ਜਾਂਦੀ ਤੇ ਆ ਜਿਹੜੀ ਨਾ ਵਕਤ ਦੇ ਮੂੰਹ ਵਾਲੀ ਡੋਲਣਾ ਡੋਲਣੀ ਹੋ ਗਏ।
ਹਾਂਜੀ, ਵੈਰੀ ਵੈਰੀ ਗੁੱਡ ਮਾਰਨਿੰਗ। ਕੀ ਹਾਲ ਚਾਲ ਸਾਰਿਆਂ ਦਾ? ਤੇ ਹਰਜੀਤ ਕੌਰ ਰੋਟੀਆਂ ਜੀ ਲਾ ਰਹੀ ਹੈ, ਯਾਨੀ ਕਿ ਡਾਟਰ ਆਫ ਪਾਲਾ ਜੀ। ਅੱਜ ਨਹੀਂ ਮੰਮੀ ਪਰੌਂਠੇ ਲਾਏ?
ਨਹੀਂ, ਅੱਜ ਨਹੀਂ ਪਰੌਂਠੇ ਲਾਏ।
ਨਹੀਂ ਮੱਗ ਗੱਲ
ਗੱਲਾਂ ਹੀ ਕਰਾਉਣੀਆਂ ਪਰੌਂਠਿਆਂ ਤੋਂ।
ਅੱਗੇ ਤਾਂ ਰੋਜ਼ ਪਰੌਂਠਿਆਂ ਦੇ ਦੁਆਲੇ ਹੋ ਜਾਨੀ ਆ, ਅੱਜ ਸੁੱਕੀਆਂ ਰੋਟੀਆਂ ਹੀ ਖਵਾਏਂਦੀ। ਚਲ ਵਧੀਆ ਗੱਲ ਆ, ਇਸੇ ਬਹਾਨੇ ਅਸੀਂ ਪਤਲੇ ਹੋ ਜਾਂਗੇ। ਉਹ ਮੈਂ ਕਿਹੜਾ ਹੋਣਾ ਹੀ ਅਸੀਂ ਪਤਲੇ ਕਨੇ ਮਿਸ਼ਰ। ਮੰਮੀ ਛੱਜ ਤਾਂ ਬੋਲੇ, ਛਾਨੇ ਵੀ ਬੋਲੇ।
ਤੇ ਬੋਲਣਾ ਹੀ ਪੈਂਦਾ ਨਾਲ।
ਇਹ ਕਿਵੇਂ ਬੋਲਦੀ ਆ?
ਆਹੋ।
ਠੀਕ ਨਹੀਂ?
ਆ ਮੇਰੇ ਕੋਲੇ ਵੇਲਣਾ ਪਿਆ ਵਾ।
ਮਾਤੇ ਵੇਖ ਲਾ, ਗੋਲ ਗੋਲ ਮੱਥਾ ਪਾੜ ਕੇ ਕੀ ਮਿਲਣਾ ਤੁਹਾਨੂੰ?
Good morning friends. Improvement ਦਿਨੋਂ ਦੀ ਦਿਨ ਆਪਣੇ ਆਈ ਜਾਂਦੀ, ਬਸ ਕੱਲਾ ਗੂਠੇ ਦੀ ਪੀੜ ਰਹਿ ਗਈ ਆ। ਮੰਮੀ, ਮੈਂ ਤੇਰੇ ਹਿਸਾਬ ਨਾਲ ਵੱਡਾ ਹੋ ਗਿਆ ਕਿ ਨਹੀਂ?
ਤੇ ਹੋਇਆ ਹੀ ਆ ਵੱਡਾ।
ਤੇ ਫਿਰ ਹੁਣ ਮੈਨੂੰ ਵੇਚਣਾ ਹੀ, ਮੇਰਾ ਵੀ ਵਿਆਹ ਕਰ ਦੇ।
ਕਰ ਦਿੰਨੀ ਤੇਰਾ।
ਉਹਦਾ ਤਾਂ ਕਰਤਾ ਆ। ਬੜੀ ਜੈਲਸੀ ਆ ਉਹਨੂੰ, ਚਾਹ ਪਾਣੀ ਸਭ ਕੁਝ ਬੈੱਡ ਤੇ ਮਿਲਦਾ। ਉਹ ਰਾਤ
ਤੈਨੂੰ ਕਿਹੜਾ ਬੈੱਡ ਤੇ ਨਹੀਂ ਮਿਲਦਾਗਾ?
ਉਹ ਰਾਤ ਨੂੰ ਘਰੇ ਵੜਦਾ 1 ਵਜੇ, ਬੇਬੀ ਤੁਸੀਂ ਖਾਓਗੇ? ਬੇਬੀ ਨੂੰ ਬੇਬੀ ਬੇਬੀ ਪਰੌਂਠੇ ਖਾਂਦਾ, ਕਦੇ ਚੌਲ ਖਾਂਦਾ।
ਤੇ ਤੂੰ ਤਾਂ ਭੁੱਖਾ ਰਹਿਣਾ।
ਆਪਾਂ ਨੂੰ ਮਿਲਦੀਆਂ ਠੰਡੀਆਂ ਰੋਟੀਆਂ।
ਉਹ ਜਿੱਦਣ ਦਾ ਤੂੰ ਡਿੱਗਿਆ ਨਾ, ਤੈਨੂੰ ਆਪਦੇ ਹੱਥੀਂ ਤੋੜ ਤੋੜ ਬੁਰਕੀਆਂ ਖਵਾਉਣੇ ਪਏ ਆ।
ਉਹ ਤਾਂ ਇਹਨਾਂ ਦੀ ਮਜਬੂਰੀ, ਮੇਰਾ ਹੱਥ ਚੱਲਦਾ ਨਹੀਂ, ਇੱਕ ਹੱਥ ਨਾਲ ਰੋਟੀ ਖਾਧੀ ਨਹੀਂ ਜਾਂਦੀ ਤੇ ਆ ਜਿਹੜੀ ਨਾ ਵਕਤ ਦੇ ਮੂੰਹ ਵਾਲੀ, ਇਹ ਖਵਾ ਦਿੰਦੀ ਮੈਨੂੰ ਰੋਟੀਆਂ।
ਤੂੰ ਬਤਕ ਦੇ ਮੂੰਹ ਵਾਲਾ।
ਅੱਛਾ, ਤੇਰਾ ਨਵਾਂ ਨਾ ਵਕਤ ਦੇ ਮੂੰਹ ਵਾਲੀ।
ਮੰਮੀ ਵੇਖ ਲੈ ਕੀ ਬੋਲਦਾ ਇਹ, ਬੋਲਣਾ ਘਰ ਪਿੱਛੋਂ ਦੀ।
ਹੁਣ ਨਹੀਂ ਮਾਰ ਸਕਦੀ, ਲੱਕ ਵੀ ਦੁਖਦਾ, ਉਂਗਲ ਵੀ ਦੁਖਦੀ, ਸੱਟ ਨਜਾਇਜ਼ ਲੱਗ ਸਕਦੀ। ਹੁਣ ਮੰਮੀ ਮਾਰ ਨਹੀਂ ਸਕਦੀ ਬਸ।
ਇਹ ਕੀ ਹੋ ਰਿਹਾ ਵੀ?
ਇਹ ਮੈਂ ਉਹਨੂੰ ਵਿੰਗੀ ਟੇਢੀ ਕਰਕੇ ਸਿਖਾ ਰਿਹਾ।
ਨਾ।
ਤੈਨੂੰ ਪਤਾ ਇੱਕ ਆਪਣੇ ਘਰੇ ਬੰਦੇ ਦਾ ਨਵਾਂ ਨਾਮ ਅੱਜ ਤੋਂ?
ਕੀ?
ਵਕਤ ਦੇ ਮੂੰਹ ਵਾਲੀ।
ਲੱਗੀ ਹੋਈ ਕੰਮ ਤੇ।
ਮੰਮੀ, ਵਕਤ ਦੇ ਮੂੰਹ ਵਾਲੀ ਕਿੱਥੇ ਆ?
ਮੰਮੀ, ਇਹ ਬਤਕ ਦੇ ਮੂੰਹ ਵਾਲੀ।
ਕੀ ਆ?
ਇਹ ਦਿਨੋਂ ਦਿਨ ਹੋਰ ਨਹੀਂ ਮੋਟੀ ਹੋਈ ਜਾਂਦੀ?
ਫਿਰ ਤੁਸੀਂ ਵੀ ਬਤਕੇ ਹੀ ਆ।
ਹੈ ਮੰਮੀ?
ਮੰਮੀ ਠੀਕ ਕਰਦੀ ਆ।
ਕੁੜੀ ਤੇਰੀ ਮੋਟੀ ਨਹੀਂ ਹੋਈ ਜਾਂਦੀ ਦਿਨੋਂ ਦਿਨ ਹੋਰ?
ਆ ਦੇਖਦੀ ਨਹੀਂ ਕਰਦੀ ਤੇ ਵਕਤ ਦੇ ਮੂੰਹ ਵਾਲੀ ਆ।
ਹਾਂ।
ਹਾਂ।
ਤੇ ਤੁਸੀਂ ਵੀ ਭਰਾ ਉਹਦੇ ਹੀ ਆ।
ਇਹ ਉਹ ਵਕਤ ਵੀ ਕਰਦੀ ਤੇ ਟੂ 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 ਟੂ, ਸਮਝ ਨਹੀਂ ਆਉਂਦੀ। ਇਹ ਵੀ ਜਦੋਂ ਬੋਲਦੀ ਡੋਲਣੀ ਡੋਲਣੀ ਹੋ ਗਏ, ਡੋਲਣੀ ਡੋਲਣੀ, ਦੋਵੇਂ ਭੈਣ ਭਰਾ ਡੋਲਣੇ ਡੋਲਣੀ ਹੋ ਗਏ, ਡੋਲਣਾ ਡੋਲਣੀ ਹੋ ਗਏ।
ਮੈਂ ਤਾਂ ਡਿੱਗੇ ਡਿੱਗੇ ਡਿੱਗਾ ਮੈਂ ਕਿਹਾ।
ਆਹੋ।
ਲੱਥੋ ਲੱਥੀ ਹੋ ਗਏ।
ਵੱਜੀ
ਕਰਾਤੀ ਬੇਇੱਜ਼ਤੀ। ਵੱਜੀ ਨਹੀਂ ਡੋਲਣੀ, ਚੱਕ ਡੋਲਣੀ ਫਿਰ।
ਵੱਜੇ ਕਾਹਦੇ ਲਈ?
ਉਹ ਪਈ ਡੋਲਣੀ, ਚੱਕ।
ਪਰਨੇ ਥੱਲੇ ਪਈ ਸੀ।
ਚੱਕ ਚੱਕ ਡੋਲਣੀ। ਬਦਤਮੀਜ਼ ਇਹ ਹਾਲਿਨ, ਗਰਲਿਨ, ਛਾਲਿਨ, ਸਿਮਰਨ, ਸਾਕਸ਼ੀ, ਨੈਂਸੀ, ਚਾਹਤ, ਸੀਸ, ਸ਼ੇਰਨੀ, ਤੁਹਾਨੂੰ ਮੈਂ ਦੱਸਤਾ, ਤੁਹਾਡੇ ਕਰਕੇ ਮੈਂ ਡਿੱਗਿਆ ਸ਼ੈੱਡ ਤੋਂ ਤੇ ਤੁਸੀਂ ਮੇਰਾ ਕਦੇ ਦੇ ਨਹੀਂ ਦੇ ਸਕਦੀਆਂ, ਠੀਕ ਆ ਨਾ? ਹੁਣ ਮੇਰੇ ਵੱਲ ਵੇਖਦੀਆਂ ਵੀ ਨਹੀਂ, ਕੋਈ ਚੱਕਰ ਨਹੀਂ। ਸਾਰੀਆਂ ਤੁਸੀਂ ਬੇਵਫਾ ਨਿਕਲੀਆਂ। ਤੂੰ ਹੀ ਆ ਚੰਗੀ ਵਿੱਚ ਕੱਲੀ ਭੂਰੀਏ, ਤੂੰ ਹੀ ਆ ਵਿੱਚ ਕੱਲੀ ਚੰਗੀ। ਬਹੁਤ ਤੂੰ ਬਹੁਤ ਮਾੜੀ ਆ, ਠੀਕ ਆ ਨਾ ਗਰਲੀਨ? ਬਹੁਤ ਮਾੜੀ ਤੂੰ। ਤੇ ਨਾਲ ਨਾਲ ਉਦੋਂ ਇਹਦੇ ਵੀ ਸੱਟ ਲੱਗੀ ਸੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।